ਬੱਲੇ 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 ਬੱਲੇ, ਆ ਬੁਲਟ ਸਰਾ, ਬੱਲੇ ਬੱਲੇ।
ਮਿੱਤਰੋ, ਕਹਿੰਦੇ ਕਰੋ ਨੋਟ, ਟੌਪ ਦੇ ਕਬੱਡੀ ਟੂਰਨਾਮੈਂਟ ਦਾ ਆਪਾਂ ਫਾਈਨਲ ਰਿਜ਼ਲਟ ਲੈ ਕੇ ਆਏ ਆ, ਜਿੱਥੇ ਬੈਸਟਾਂ ਦੇ ਲਈ ਇੱਕੀ ਇੱਕੀ ਹਜ਼ਾਰ ਸੀ, ਪਹਿਲਾ ਇਨਾਮ ਲੱਖ ਸੀ ਤੇ ਦੂਜਾ ਇਨਾਮ ਪਝੱਤਰ ਹਜ਼ਾਰ ਸੀ। ਪੂਰੀ ਜਾਣਕਾਰੀ ਦੇਖਣ ਦੇ ਲਈ ਵੀਡੀਓ ਚ ਐਂਡ ਤੱਕ ਬਣੇ ਰਹੋ ਤੇ ਐਂਡ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ ਬੁਲਟ ਖੀਰਾਂ ਵਾਲੀ ਨੇ ਕਹਿੰਦੇ ਅੱਜ ਜੱਫੇ ਵੀ ਲਾਏ ਕਹਿੰਦੇ Ghall Kalan ਦੀ ਧਰਤੀ ਦੇ। ਇੱਕ ਸੌ ਡਾਲਰ ਦਾ ਜੱਫਾ ਲਾਇਆ ਸਿਰੇ ਦਾ ਤੇ ਇੱਕ ਜੱਫਾ ਹੋਰ ਲਾਇਆ, ਦੋ ਜੱਫੇ ਲਾਏ ਬੁਲਟ ਖੀਰਾਂ ਵਾਲੀ ਨੇ ਤੇ ਜੁਆਇੰਟ ਬੈਸਟ ਵੀ ਬਣਿਆ ਅੱਜ ਕਹਿੰਦੇ। ਤੇ ਪੂਰੀ ਜਾਣਕਾਰੀ ਦੀ ਗੱਲ ਕਰਦੇ ਆਪਾਂ, ਜਿਹੜਾ ਫਾਈਨਲ ਮੈਚ ਹੋਇਆ ਸੀ Ghall Kalan ਦੇ ਵਿੱਚ, ਡਿਸਟ੍ਰਿਕਟ ਮੋਗੇ ਦੇ ਵਿੱਚ, ਫਾਈਨਲ ਮੈਚ ਮੀਰੀ ਪੀਰੀ ਤੇ Ghall Kalan ਪਲੱਸ ਬੁੱਟਰ ਦੀ ਟੀਮ ਬਣੀ ਵੀ ਸੀਗੀ। ਮੀਰੀ ਪੀਰੀ ਦੇ ਤੇਤੀ ਨੰਬਰ ਰਹੀ ਫਾਸਟ ਟੀਮ ਤੇ Ghall Kalan ਪਲੱਸ ਬੁੱਟਰ ਦੀ ਟੀਮ ਰਹੀ ਸੈਕਿੰਡ ਸਾਢੇ ਤੇਈ ਨੰਬਰ ਲੈ ਕੇ। ਬੈਸਟ ਰੇਡਰ ਬਣਿਆ ਇੱਥੇ ਕਹਿੰਦੇ ਜੋਤਾ ਮਹਿਮਦ ਵਾਲੀ ਮੁੰਡਾ, ਤੇਰਾਂ ਰੇਡਾਂ ਪਾ ਕੇ ਬਾਰਾਂ ਨੰਬਰ ਲੈ ਗਿਆ। ਬੈਸਟ ਜਾਫੀ ਬਣਿਆ ਗੁਰਦੀਪ ਮਾਧੋਪੁਰੀਆ ਮੁੰਡਾ ਕਹਿੰਦੇ, ਜਿਹਦੇ ਤਿੰਨ ਜੱਫੇ ਸੀ। ਤੇ ਬੁਲਟ ਖੀਰਾਂ ਵਾਲੀ ਵਾਲੇ ਨੇ ਵੀ ਕਹਿੰਦੇ ਦੋ ਜੱਫੇ ਲਾਏ ਟੀਮ ਦੀ ਸਹਿਮਤੀ ਦੇ ਨਾਲ। ਦੋਨੇ ਜਣੇ ਜੁਆਇੰਟ ਜਿਹੜੇ ਇਹ ਬੈਸਟ ਜਾਫੀ ਚੁਣੇ ਗਏ ਆ ਤੇ ਬੈਸਟ ਰੇਡਰ ਬਣਿਆ ਜਿਹੜਾ ਉਹ ਬਣਿਆ ਜੋਤਾ ਮਹਿਮਦ ਵਾਲੀਆ। ਤੇ ਕਰੋ ਇੰਜੋਏ ਹੁਣ ਤੁਸੀਂ ਕਹਿੰਦੇ ਬੁਲਟ ਖੀਰਾਂ ਵਾਲੀ ਵਾਲੇ ਦੇ ਦੋ ਟੌਪ ਦੇ ਜੱਫੇ। ਜੇ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਨਾਲ ਜੁੜੇ ਰਹੋ। ਧੰਨਵਾਦ, thank you.
ਟੀਮਾਂ ਦੇ ਦਰਮਿਆਨ ਖੜਕਾ ਦੜਕਾ ਹੋਈ ਜਾਂਦਾ। ਆਓ ਗੱਭਰੂ ਛਾ ਜਾਂਦੇ ਜਿਹੜੇ ਲਾਉਂਦੇ ਮਿਹਨਤਾਂ ਉੱਠ ਕੇ, ਧੰਨ ਜ਼ੋਰ ਜਵਾਨੀ ਦਾ ਮੇਲਾ ਲੈ ਜਾਣ ਭਰਿਆ ਲੁੱਟ ਕੇ। ਇਹ ਅੜੀਅਲ ਘੋੜੇ ਨੇ ਮਿੱਤਰੋ ਕਰ ਜਾਂਦੇ ਮਨਮਾਨੀ, ਹਰ ਰਾਜੇ ਖੇਲੇ ਹੱਟ ਪਿੱਛੇ ਲੁੱਟੀਆਂ ਪਾਉਂਦੀ ਫਿਰ ਜਵਾਨੀ। Bullet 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 ਪੈ ਗਿਆ ਧੱਕੇ।
bullet bullet bullet
ਇਹ ਇਹ ਬੱਲੇ ਬੱਲੇ, ਆ ਬੱਲੇ ਬੱਲੇ ਆ।
ਦੁੱਗ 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 ਕਰਵਾਤੀ ਓਏ ਬੁਲਟਾ ਅੱਜ ਤੇ।
ਉੱਤਮ ਵੀਰ ਸਾਡਾ ਕੈਨੇਡਾ ਦੇ, ਗੋਪੀ ਅਮਰੀਕਾ ਵੱਲੋਂ ਆ ਜਿਹੜੀ ਕਬੱਡੀ ਆ ਸੌ ਡਾਲਰ ਦੀ ਆ ਮੇਰੇ ਮਿੱਤਰੋ।
ਸੌ ਡਾਲਰ ਆਖੀਏ ਵੀ ਛੇ ਹਜ਼ਾਰ ਦੀ ਰੇਡ ਆ ਗਈ ਐ, ਛੇ ਹਜ਼ਾਰ ਦੀ ਰੇਡ, ਕਿਉਂਕਿ ਅੱਜ ਦਾ ਰੇਟ ਸੱਠ ਰੁਪਏ ਆ। ਆਹ ਕੈਨੇਡੀਅਨ ਡਾਲਰ ਸੱਠ ਰੁਪਏ ਆ, ਆ ਉਨਾਹਠ ਨੱਬੇ ਦੀ ਗੱਲ ਚੱਲਦੀ ਐ। ਹੁਣ ਵੇਖੋ ਬੁਲਟ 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 ਤੇ ਰੇਸ਼ਮ, ਰੇਸ਼ਮ ਤੇ ਬੁਲਟ।
ਏ ਏ ਏ ਏ ਏ ਆ ਬੱਲੇ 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 ਬੱਲੇ, ਆ ਬੁਲਟ ਸਰਾ, ਆ ਹੂਟਰ ਵੱਜ ਗਿਆ।
ਦੁੱਗ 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 ਦੁੱਗ। ਟੱਪਾ।